ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ, ਇੱਕ ਸਾਧੂ ਜੰਗਲ ਵਿੱਚ ਆਪਣੀ ਕੁਟੀਆ ਵਿੱਚ ਰਹਿੰਦਾ ਸੀ। ਇੱਕ ਦਿਨ ਉਹ ਭਗਤੀ ਕਰ ਰਹੇ ਸੀ ਕਿ ਉਹਨਾਂ ਕੋਲ ਇੱਕ ਮੁੰਡਾ ਆਉਂਦਾ ਹੈ। ਉਸ ਮਹਾਤਮਾ ਨੂੰ ਬੋਲਦਾ ਹੈ ਕਿ ਹੇ ਮਹਾਤਮਾ, ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ। ਮਹਾਤਮਾ ਬੋਲੇ, ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ? ਉਹ ਮੁੰਡਾ ਬੋਲਿਆ, ਮੈਂ ਖੁਸ਼ ਤੇ ਚਿੰਤਾ ਮੁਕਤ ਕਿਵੇਂ ਹੋ ਸਕਦਾ ਹਾਂ? ਇਹ ਸੁਣ ਕੇ ਉਸ ਸਾਧੂ ਨੇ ਉਸ ਮੁੰਡੇ ਨੂੰ ਆਪਣੇ ਪਿੱਛੇ ਆਉਣ ਲਈ ਕਿਹਾ ਤੇ ਉਹ ਸਾਧੂ ਜੰਗਲ ਵੱਲ ਚੱਲ ਪਏ। ਉਹ ਮੁੰਡਾ ਵੀ ਉਹਨਾਂ ਦੇ ਨਾਲ ਪਿੱਛੇ ਪਿੱਛੇ ਚੱਲ ਰਿਹਾ ਸੀ। ਰਸਤੇ ਵਿੱਚ ਉਹਨਾਂ ਇੱਕ ਗੋਲ ਪੱਥਰ ਦੇਖਿਆ। ਉਸ ਸਾਧੂ ਨੇ ਉਸ ਲੜਕੇ ਨੂੰ ਕਿਹਾ, ਇਹ ਪੱਥਰ ਆਪਣੇ ਹੱਥ ਵਿੱਚ ਚੱਕ ਲੈ। ਉਸ ਲੜਕੇ ਨੇ ਅਜਿਹਾ ਹੀ ਕੀਤਾ। ਹੁਣ ਮਹਾਤਮਾ ਲਗਾਤਾਰ ਅੱਗੇ ਹੀ ਵਧਦੇ ਜਾ ਰਹੇ ਸੀ। ਕੁਝ ਦੂਰ ਚੱਲ ਕੇ ਹੀ ਉਸ ਮੁੰਡੇ ਦੇ ਹੱਥ ਵਿੱਚ ਦਰਦ ਸ਼ੁਰੂ ਹੋ ਗਈ। ਉਹ ਬਿਨਾਂ ਕੁਝ ਬੋਲੇ ਮਹਾਤਮਾ ਦੇ ਪਿੱਛੇ ਪਿੱਛੇ ਚੱਲਦਾ ਹੀ ਰਿਹਾ, ਪਰ ਜਦੋਂ ਉਸ ਦੇ ਹੱਥ ਦੀ ਪੀੜ ਸਹਿਣੀ ਮੁਸ਼ਕਲ ਹੋ ਗਈ ਤਾਂ ਉਸ ਨੇ ਮਹਾਤਮਾ ਨੂੰ ਕਿਹਾ, ਹੁਣ ਮੈਂ ਪੱਥਰ ਨੂੰ ਹੋਰ ਅੱਗੇ ਨਹੀਂ ਲੈ ਕੇ ਜਾ ਸਕਦਾ। ਇਸ ਦੇ ਭਾਰ ਦੀ ਵਜ੍ਹਾ ਨਾਲ ਮੇਰਾ ਹੱਥ ਦੁਖ ਰਿਹਾ ਹੈ। ਇਹ ਸੁਣ ਕੇ ਮਹਾਤਮਾ ਬੋਲੇ, ਠੀਕ ਹੈ, ਤੂੰ ਇਸ ਪੱਥਰ ਨੂੰ ਥੱਲੇ ਰੱਖ ਸਕਦਾ ਹਾਂ। ਤਾਂ ਉਸ ਨੇ ਉਹ ਪੱਥਰ ਥੱਲੇ ਰੱਖ ਦਿੱਤਾ। ਹੁਣ ਉਸ ਨੂੰ ਕਾਫੀ ਆਰਾਮ ਮਹਿਸੂਸ ਹੋ ਰਿਹਾ ਸੀ, ਬੜਾ ਸਕੂਨ ਮਿਲ ਰਿਹਾ ਸੀ। ਪਰ ਉਹ ਮਹਾਤਮਾ ਹੁਣ ਵੀ ਜੰਗਲ ਵੱਲ ਵਧਦੇ ਜਾ ਰਹੇ ਸੀ। ਕੁਝ ਦੇਰ ਹੋਰ ਚੱਲਣ ਤੋਂ ਬਾਅਦ ਉਹਨਾਂ ਉਸ ਮੁੰਡੇ ਨੂੰ ਪੁੱਛਿਆ, ਹੁਣ ਤੂੰ ਕਿਵੇਂ ਦਾ ਮਹਿਸੂਸ ਕਰ ਰਿਹਾ ਹੈ? ਉਹ ਬੋਲਿਆ, ਹੁਣ ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ ਹਾਂ। ਉਸ ਪੱਥਰ ਨੂੰ ਥੱਲੇ ਰੱਖ ਦੇਣ ਨਾਲ ਮੈਨੂੰ ਬਹੁਤ ਆਰਾਮ ਮਿਲਿਆ ਹੈ। ਹੁਣ ਮੇਰੇ ਹੱਥ ਵਿੱਚ ਦਰਦ ਵੀ ਨਹੀਂ ਹੋ ਰਿਹਾ। ਇਹ ਸੁਣ ਕੇ ਮਹਾਤਮਾ ਉੱਥੇ ਹੀ ਰੁਕ ਗਏ। ਥੋੜ੍ਹਾ ਗੰਭੀਰ ਹੋ ਕੇ ਬੋਲੇ, ਕਿ ਬੇਟਾ, ਇਹੀ ਤਰੀਕਾ ਹੈ ਜ਼ਿੰਦਗੀ ਨੂੰ ਸਹੀ ਢੰਗ ਨਾਲ ਜਿਉਣ ਦਾ। ਤਰੀਕੇ ਨਾਲ ਸਾਰਾ ਜੀਵਨ ਖੁਸ਼ੀ-ਖੁਸ਼ੀ ਲੰਘਾਇਆ ਜਾ ਸਕਦਾ ਹੈ। ਪਰ ਉਸ ਮੁੰਡੇ ਦੀ ਮਹਾਤਮਾ ਦੀ ਕੋਈ ਗੱਲ ਸਮਝ ਨਹੀਂ ਆਈ। ਉਹ ਬੋਲਿਆ ਕਿ ਹੇ ਮਹਾਤਮਾ, ਮੈਨੂੰ ਕੁਝ ਵੀ ਸਮਝ ਨਹੀਂ ਆਇਆ, ਕਿਰਪਾ ਕਰਕੇ ਥੋੜ੍ਹਾ ਵਿਸਥਾਰ ਨਾਲ ਸਮਝਾਓ। ਇਹ ਸੁਣ ਕੇ ਉਹ ਮਹਾਤਮਾ ਥੋੜ੍ਹਾ ਮੁਸਕਰਾਏ ਤੇ ਬੋਲੇ, ਜਿਵੇਂ ਤੂੰ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਦੇਖਦਾ ਹੋਵੇਂਗਾ ਕਿ ਲੋਕ ਹਮੇਸ਼ਾ ਹੀ ਚਿੰਤਾ ਰੂਪੀ ਪੱਥਰ ਆਪਣੇ ਦਿਮਾਗ ਵਿੱਚ ਬਿਠਾ ਕੇ ਰੱਖਦੇ ਤੇ ਬਸ ਉਹਨਾਂ ਨੂੰ ਹੀ ਚੱਕ ਕੇ ਘੁਮਾਉਂਦੇ ਰਹਿੰਦੇ ਨੇ। ਹੁਣ ਖੁਦ ਹੀ ਸੋਚੋ ਕਿ ਐਸੇ ਲੋਕ ਖੁਸ਼ ਕਿਵੇਂ ਰਹਿ ਸਕਦੇ। ਅਗਰ ਤੂੰ ਚਿੰਤਾ ਮੁਕਤ ਹੋ ਕੇ ਰਹਿਣਾ ਚਾਹੁੰਦਾ ਹੈ ਤਾਂ ਤੈਨੂੰ ਇਸੇ ਚਿੰਤਾ ਰੂਪੀ ਪੱਥਰਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਸੁੱਟਣਾ ਹੋਵੇਗਾ, ਜਿਹੜੀਆਂ ਤੈਨੂੰ ਦੁਖੀ ਕਰਦੀਆਂ ਨੇ। ਹੁਣ ਉਹ ਮੁੰਡਾ ਇਸ ਮਹਾਤਮਾ ਦੀਆਂ ਗੱਲਾਂ ਪੂਰੀ ਤਰ੍ਹਾਂ ਸਮਝ ਗਿਆ। ਉਸਨੇ ਸਾਧੂ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਾ ਗਿਆ। ਜੇਕਰ ਅਸੀਂ ਵੀ ਆਪਣੀ ਜ਼ਿੰਦਗੀ ਦੀ ਤੁਲਨਾ ਕਰੀਏ ਤਾਂ ਸਾਡੀ ਜ਼ਿੰਦਗੀ ਵੀ ਉਸ ਨੌਜਵਾਨ ਵਰਗੀ ਹੈ। ਉਸਨੇ ਤੇ ਸਿਰਫ ਇੱਕ ਪੱਥਰ ਚੁੱਕਿਆ ਹੋਇਆ ਸੀ। ਉਸ ਕੋ ਇੱਕ ਪੱਥਰ ਨੇ ਹੀ ਉਸ ਨੂੰ ਇੰਨਾ ਦੁੱਖ ਦਿੱਤਾ, ਪਰ ਅਸੀਂ ਆਪਣੇ ਅੰਦਰ ਪਤਾ ਨਹੀਂ ਕਿੰਨੇ ਪੱਥਰ ਚੁੱਕੀ ਹੋਏ ਫਿਰਦੇ ਹਾਂ। ਫਿਕਰਾਂ ਦੇ ਪੱਥਰ, ਉਦਾਸੀ ਦੇ ਪੱਥਰ, ਬੁਰੀਆਂ ਯਾਦਾਂ ਦੇ ਪੱਥਰ, ਰਿਸ਼ਤੇਦਾਰਾਂ ਦੀ ਕੁੜੱਤਣ ਤੇ ਪੱਥਰ, ਇਹ ਤਾਂ ਬਸ ਕੁਝ ਹੀ ਨਾਮ ਨੇ, ਪਤਾ ਨਹੀਂ ਕਿੰਨੇ ਪੱਥਰ ਅਸੀਂ ਮਾਲਾ ਤੋਂ ਹੋ ਸਮਾਂ ਰੱਖੇ ਹੈ। ਇਸ ਭਾਰ ਨੂੰ ਅਸੀਂ ਲਗਾਤਾਰ ਚਾਹੁੰਦੇ ਜਾ ਰਹੇ ਹਾਂ, ਫਿਰ ਵੀ ਅਸੀਂ ਸ਼ਿਕਾਇਤ ਕਰਦੇ ਹਾਂ ਕਿ ਅਸੀਂ ਖੁਸ਼ ਨਹੀਂ ਹਾਂ। ਜਦੋਂ ਤੱਕ ਇਹ ਵਜ਼ਨ ਅਸੀਂ ਚੱਕਿਆ ਹੋਇਆ ਹੈ, ਜਦੋਂ ਤੱਕ ਅਸੀਂ ਇਸ ਨੂੰ ਆਪਣੇ ਅੰਦਰ ਤੋਂ ਕੱਢ ਕੇ ਸੁੱਟ ਨਹੀਂ ਦਿੰਦੇ, ਅਸੀਂ ਕਿਵੇਂ ਖੁਸ਼ ਰਹਿ ਸਕਦੇ ਹਾਂ? ਸਾਡੇ ਪੱਲੇ ਸਿਰਫ ਦੁੱਖ ਹੋਣਗੇ ਤੇ ਇਕੱਲਾ ਕਰ ਦੇਣਾ ਵਾਲੀ ਉਦਾਸੀ ਹੋਵੇਗੀ। ਪਰ ਬਹੁਤੇ ਲੋਕ ਅਜਿਹਾ ਹੀ ਕਰਦੇ ਨੇ, ਉਹ ਕਦੇ ਵੀ ਇਹਨਾਂ ਚਿੰਤਾ ਰੂਪੀ ਪੱਥਰ ਨੂੰ ਬਾਹਰ ਹੀ ਨਹੀਂ ਕੱਢ ਪਾਉਂਦੇ। ਅੰਤ ਵਿੱਚ ਇੱਕ ਬੇਕਾਰ ਜਿਹੀ ਜ਼ਿੰਦਗੀ ਜੀ ਕੇ ਇਸ ਦੁਨੀਆ ਤੋਂ ਚਲੇ ਜਾਂਦੇ ਹਨ। ਇਸ ਲਈ ਤੂੰ ਆਪਣੀ ਜ਼ਿੰਦਗੀ ਨੂੰ ਵਾਕਿਆ ਖੁਸ਼ੀਆਂ ਨਾਲ ਭਰਨਾ ਚਾਹੁੰਦਾ ਹੈ ਤਾਂ ਇਹਨਾਂ ਚਿੰਤਾਵਾਂ ਨੂੰ ਖੁਦ ਤੋਂ ਆਜ਼ਾਦ ਕਰਨਾ ਹੋਵੇਗਾ ਤੇ ਖੁਦ ਨੂੰ ਹਲਕਾ ਕਰਨਾ ਹੋਵੇਗਾ, ਕਿਉਂਕਿ ਚਿੰਤਾ ਕਰਨ ਨਾਲ ਕੁਝ ਵੀ ਹਾਸਲ ਨਹੀਂ। ਵਧੇਰੇ ਰੋਗ ਜੋ ਵੀ ਹੋਵੇਗਾ, ਉਹ ਤੁਹਾਡੀ ਕੋਸ਼ਿਸ਼ ਤੇ ਮਿਹਨਤ ਸਦਕਾ ਹੀ ਹੋਵੇਗਾ। ਇਸ ਲਈ ਕੰਮ ਵਿੱਚ ਜੁਟਣ ਵਾਲੇ ਇਨਸਾਨ ਬਣੋ, ਨਾ ਕਿ ਚਿੰਤਾ ਕਰਨ ਵਾਲੇ। ਜੇਕਰ ਤੁਸੀਂ ਅਜਿਹਾ ਕਰਨ ਵਿੱਚ ਸਫਲ ਹੋ ਗਏ ਤਾਂ ਤੁਸੀਂ ਇੱਕ ਬਿਹਤਰੀਨ ਤੇ ਖੁਸ਼ੀਆਂ ਭਰਿਆ ਜੀਵਨ ਜੀ ਸਕਦੇ ਹੋ। ਹਮੇਸ਼ਾ ਜੇ ਤੁਸੀਂ ਕੁਝ ਚੰਗਾ ਸੁਣ ਰਹੇ ਹੋ ਤਾਂ ਕਾਰ ਸੇਵਾ ਸੁਣ ਰਹੇ ਹੋ। ਸਭ ਤੋਂ ਮੇਨ ਗੱਲ ਜੋ ਕਿ ਮੈਂ ਆਪ ਸਾਧ ਸੰਗਤ ਜੀ ਨੂੰ ਕਹਿਣਾ ਚਾਹੁੰਦਾ ਹਾਂ, ਵਾਹਿਗੁਰੂ ਜੀ ਦਾ ਸਿਮਰਨ ਕਰਨਾ ਨਾ ਛੱਡਿਓ, ਫਿਰ ਦੇਖਿਓ ਚਿੰਤਾ ਕਿੱਥੇ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।